ਇੱਕ ਮੈਂ ਅਪੀਲ ਕਰਦਾ ਕਿ ਸਾਡੇ ladhuka ਗੁਰਦੁਆਰਾ ਸਾਹਿਬ ਦੇ ਵਿੱਚ ਪਰਸੋਂ ਸ਼੍ਰੀ ਅਖੰਡ ਪਾਠ ਪ੍ਰਾਰੰਭ ਹੋਏ, ਉੱਥੇ ਕਾਫੀ ਸੰਗਤ ਇਕੱਠੀ ਹੋਈ ਔਰ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਦੇ ਵੱਲੋਂ ਉੱਥੇ ਕੈਂਪ ਲਗਾਇਆ ਗਿਆ। ਤਾਂ ਉੱਥੇ ਸਾਡੇ ਰਾਜਸਥਾਨ ਤੋਂ ਮੁਸਲਮਾਨ ਭਾਈਚਾਰੇ ਨੇ ਵੀ ਪੰਜਾਬੀਆਂ ਨਾਲ ਭਾਈਚਾਰਾ ਜਿਹੜਾ ਉਹ ਕਾਇਮ ਕੀਤਾ, ਰੱਖਿਆ। ਤਾਂ ਸਾਡੇ ਅਸ਼ੋਕ ਮਹਿਕ ਜੀ ਨੂੰ ਵੀ ਬੇਨਤੀ ਕੀਤੀ, ਪਰ ਇਹ ਬਿਜੀ ਸੀਗੇ, ਉੱਥੇ ਨਹੀਂ ਪਹੁੰਚ ਸਕੇ। ਅੱਜ ਮੈਂ ਢਾਣੀ ਬਚਨ ਸਿੰਘ ਪਹੁੰਚ ਕੇ ਇਸ ਬਾਈ ਦੇ ਮਾਧਿਅਮ ਦੇ ਤਹਿਤ, ਅਸ਼ੋਕ ਮਹਿਕ ਦੇ ਜਰੀਏ ਇੱਕ ਮੈਂ ladhuka ਪਿੰਡ ਦੇ ਵਿੱਚ, ਕਿਉਂਕਿ ਇਹਨਾਂ ਦੇ ਸਬਸਕ੍ਰਾਈਬਰ ਬਹੁਤ ਨੇ, ਉਦੋਂ ਮੈਂ ਇਹ ਗੱਲ ਕਹੀ ਕਿ ਰਾਜਸਥਾਨ ਤੋਂ ਮੁਸਲਮਾਨ ਭਾਈਚਾਰੇ ਵਾਲੇ ਵੀਰਾਂ ਨੇ ਜਿਹੜੀ ਸਮੱਗਰੀ ਲਿਆਂਦੀ, ਤਾਂ ਉਹਦੇ ਵਿੱਚ ਇੱਕ ਭੈਣ ਨੇ ਸੋਨੇ ਦਾ ਹਾਰ, ਇੱਕ ਭੈਣ ਨੇ ਆਪਦੇ ਕੰਗਣ ਜਿਹਦੀ 2 ਕਿਲੋ ਚਾਂਦੀ ਬਣੀ, ਔਰ ਇੱਕ ਵੀਰ ਨੇ, ਕਿਉਂਕਿ ਪਹਿਰਾਵਾ ਹੁੰਦਾ ਸਾਡੇ ਪੰਜਾਬ ਵਾਸੀ ਵੀ ਉੱਥੇ ਵੀ ਸਾਰੇ ਪਾਉਂਦੇ ਨੇ, ਵੀਰ ਨੇ ਕੰਨ ਦੇ ਵਿੱਚ ਸੋਨੇ ਦੀਆਂ ਵਾਲੀਆਂ ਜਾਂ ਨੱਤੀਆਂ ਪਾਈਆਂ ਸੀ, ਉਹ ਉਤਾਰ ਕੇ ਦਿੱਤੀਆਂ। ਔਰ ਇੱਕ ਮੈਂ ਜਿਵੇਂ ਕਹਿ ਲਓ ਵੀ ਰਸ਼ ਜ਼ਿਆਦਾ ਸੀ, ਜੋਸ਼ ਦੇ ਵਿੱਚ ਇਹ ਗੱਲ ਵੀ ਲੋਕਾਂ ਤੱਕ ਕਹੀ ਕਿ ਉੱਥੋਂ ਦੇ MLA, ਦੋ MLA ਨੇ 11-11 ਲੱਖ ਰੁਪਈਆ ਜਿਹੜਾ ਹੈ ਉਹ ਜਿਹੜੀ ਸੇਵਾ ਕੀਤੀ ਪੰਜਾਬ ਵਾਸੀਆਂ ਵਾਸਤੇ। ਤਾਂ ਲੋਕਾਂ ਨੇ ਇਹ ਗੱਲ ਸਮਝ ਲਈ। ਹੁਣ ਕੁਝ ਕੁ ਲੋਕਾਂ ਦੀ ਜਿਹੜੀ ਹੈ ਉਹ ਨੀਂਦ ਹਰਾਮ ਹੋਈ ਹੋਈ ਹੈ, ਉਹਨਾਂ ਨੂੰ ਇਸ ਗੱਲ ਦਾ ਵਹਿਮ ਹੋ ਗਿਆ, ladhuka ਵਾਲੇ ਖਾਸ ਕਰਕੇ ਵੀਰਾਂ ਨੂੰ, ਕਿ ਉਹ 22 ਲੱਖ ਰੁਪਈਆ ਇਕੱਲਾ ladhuka ਹੀ ਸ਼ਾਇਦ ਜਿਵੇਂ ਪਹੁੰਚ ਗਿਆ ਹੋਵੇ। ਨਹੀਂ ਵੀਰੋ, ਮੈਂ ਇਹ ਜਾਣਕਾਰੀ ਦੇਣਾ ਚਾਹੁੰਦਾ, ਉਹ 11-11 ਲੱਖ ਰੁਪਈਆ ਜਿਹੜਾ MLA ਨੇ ਉੱਥੋਂ ਮੈਨੂੰ ਮੁਸਲਮਾਨ ਵੀਰਾਂ ਨੇ ਜਾਣਕਾਰੀ ਦਿੱਤੀ ਸੀ, ਉਹ ਪੂਰੇ ਪੰਜਾਬ ਦੇ ਵਿੱਚ ਅਬੋਹਰ ਤੋਂ ਲੈ ਕੇ ਤੇ ਜਿੱਥੋਂ ਤੱਕ ਹੜ੍ਹਾਂ ਦੀ ਮਾਰ ਹੇਠ ਆਏ, ਭਾਵੇਂ ਪਠਾਨਕੋਟ ਤੱਕ ਲਾ ਲਓ, ਉਹ 11-11 ਲੱਖ ਜਿਹੜਾ ਉਹਨਾਂ MLA ਨੇ ਦਿੱਤਾ, ਉਹ ਉੱਥੇ ਮਸਜਿਦ ਦੇ ਵਿੱਚ ਕੰਟਰੀਬਿਊਸ਼ਨ ਕੀਤਾ, ਉਹਦੀ ਜਿਹੜੀ ਸਮੱਗਰੀ ਉਹ ਪੂਰੇ ਪੰਜਾਬ ਦੇ ਵਿੱਚ ਗਈ ਹੈ। ਇਕੱਲੇ ladhuka ਗੁਰਦੁਆਰੇ ਦੇ ਵਿੱਚ 22 ਲੱਖ ਨਹੀਂ ਆਇਆ। ਉਹ 22 ਲੱਖ ਨੇ ਲੋਕਾਂ ਦੀ ਨਾ ਨੀਂਦ ਉਡਾ ਦਿੱਤੀ ਹੈ ਤੇ ਸਾਡੇ ਬੰਦਿਆਂ ਨੂੰ ਸਵਾਲ ਕਰਦੇ ਨੇ ਕਿ ਉਹ 22 ਲੱਖ ਕਦੋਂ ਨਿਕਲੂਗਾ। ਅਸ਼ੋਕ ਜੀ, ਇਹ ਇੱਕ ਵੱਖਰੀ ਕਲਿੱਪ ਬਣਾ ਕੇ ਭੇਜਿਆ ਜੇ। ਉਹ 22 ਲੱਖ ਜਿਹੜਾ ਦੋ MLA ਨੇ ਦਿੱਤਾ, 11-11 ਲੱਖ ਰੁਪਏ, ਉਹ ਪੂਰੇ ਪੰਜਾਬ ਵਾਸੀਆਂ ਵਾਸਤੇ ਦਿੱਤਾ ਹੈ। ਤਾਂ ਜਿਹੜੀ ਸਮੱਗਰੀ ladhuka ਦੇ ਗੁਰਦੁਆਰਾ 'ਚ ਆਈ, ਉਹਦੇ ਵਿੱਚੋਂ ਰਾਸ਼ਨ ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਉਹ ਜਥੇਬੰਦੀ ਦੇ ਪਰਮਿਸ਼ਨ ਦੇ ਨਾਲ ਹੀ ਵੰਡਿਆ ਜਾ ਰਿਹਾ ਹੈ। ਉਹਦੇ ਚੋਂ ਅੱਜ ਅਸੀਂ ਕੋਸ਼ਿਸ਼ ਕਰਾਂਗੇ ਇਸ ਪਿੰਡ ਦੇ ਵਿੱਚ ਵੀ ਰਾਸ਼ਨ ਸਮੱਗਰੀ ਲਿਆਵਾਂਗੇ। ਜਿੰਨੇ ਪਿਆਰ ਦੇ ਨਾਲ ਢਾਣੀ ਬਚਨ ਸਿੰਘ ਵਾਲਿਆਂ ਨੇ ਲਿਸਟ ਦੇ ਅਕੋਰਡਿੰਗ ਇਹ ਚਾਰਾ ਉਤਾਰਿਆ ਹੈ, ਐਵੇਂ ਹੀ ਅਸੀਂ ਰਾਸ਼ਨ, ਸਾਨੂੰ ਸਹਿਯੋਗ ਦੇਣਗੇ ਤਾਂ ਕੋਈ ਰੌਲਾ ਨਾ ਪਵੇ, ਕੋਈ ਕਿਸੇ ਤਰ੍ਹਾਂ ਦਾ ਕੋਈ ਵੀ ਮਸਲਾ ਨਾ ਬਣੇ, ਤਾਂ ਅਸੀਂ ਰਾਸ਼ਨ ਵੀ ਲੈ ਕੇ ਆਵਾਂਗੇ। ਪਰ ਅਸੀਂ ਦੁਆ ਕਰਦੇ ਹਾਂ, ਜਿਹੜੇ ਰਾਜਸਥਾਨ ਵਾਲੇ ਵੀਰ 700 ਕਿਲੋਮੀਟਰ ਤੋਂ ਵੀ ਆਏ ਹੈ, ਸੰਗਰੇ ਵਾਲੇ ਵੀ ਆਏ ਆ, ਹੋਰ ਵੀ ਆ ਰਹੇ ਨੇ, ਅਸੀਂ ਦੁਆ ਕਰਦੇ ਕਿ ਪੰਜਾਬ ਵਾਸੀਆਂ ਨੂੰ ਇਹਨਾਂ ਦੀ ਮਦਦ ਕਰਨ ਦੀ ਲੋੜ ਹੀ ਨਾ ਪਵੇ।
ਇਹ ਬੰਦੇ ਕਿਸੇ ਮਦਦ ਦੇ ਮੁਹਤਾਜ ਨਾ ਹੋਣ। ਸਾਡੀ ਅਰਦਾਸ ਹੈ ਇਹਨਾਂ ਵੀਰਾਂ ਨੂੰ ਮਾਲਕ ਤੰਦਰੁਸਤੀ ਬਖਸ਼ੇ। ਜਿਹੜੇ ਵੀਰ ਆਏ ਹੈ, ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕਿਸੇ ਸਹਾਇਤਾ ਦੀ ਲੋੜ ਨਾ ਪਵੇ। ਪਰ ਭਾਈ, ਕੁਦਰਤ ਦੀ ਕਰੋਪੀ ਦਾ ਕੋਈ ਪਤਾ ਨਹੀਂ ਹੁੰਦਾ। ਤੇ ਜਿੱਥੇ ਜਿੱਥੇ ਤੱਕ ਮੇਰੀ ਇਹ ਆਵਾਜ਼ ਜਾਣੀ ਹੈ ਭਾਈ, ਜੇ ਕਦੇ ਯੂਪੀ, ਹਰਿਆਣਾ ਤੇ ਰਾਜਸਥਾਨ ਵਾਸੀਆਂ ਨੂੰ ਜੇ ਕਦੇ ਪੰਜਾਬ ਦੀ ਲੋੜ ਪੈਂਦੀ ਹੈ ਨਾ, ਤਾਂ ਫਿਰ ਇਹ ਸਮਾਂ ਯਾਦ ਰੱਖਿਓ, ਕਿਉਂਕਿ 5 ਦਿਨਾਂ ਤੋਂ ਚੱਲੇ ਹੈ, ਇਹਨਾਂ ਬੰਦਿਆਂ ਨੇ ਯੋਗ ਥਾਂ ਨਹੀਂ ਮਿਲੀ। ਅੱਜ ਢਾਣੀ ਬਚਨ ਸਿੰਘ ਪਹੁੰਚ ਕੇ ਇਹਨਾਂ ਵੀਰਾਂ ਨੇ ਸੇਵਾ ਕੀਤੀ ਹੈ। ਸੋ ਪੰਜਾਬੀਆਂ ਨੂੰ ਇਹ ਮੁਸੀਬਤ ਦਾ ਦਿਨ ਤੇ ਜਿਹੜੇ ਲੋਕ ਹੈਲਪ ਕਰ ਰਹੇ ਨੇ, ਉਹਨਾਂ ਦੀ ਯਾਦ ਰੱਖਣੀ ਗੱਲ ਜ਼ਰੂਰੀ ਹੈ।